ਉਹਨੂੰ ਕਹਿੰਦੇ ਆ ਹਾਲੋ ਹਾਲੋ ਕੇ ਕੀ?
ਸਮੈਕ ਹਾਲੋ ਸਮੈਕ ਕਹੀ ਜਾਂਦਾ ਪਾਪਾ
ਨਹੀਂ
ਹਾਲੋਂ ਸਵੇ
ਉਹ ਆ ਦੇਖੋ ਇੱਥੋਂ ਪਤਾ ਲੱਗਦਾ ਮਾਣੋ ਚੱਲ ਤੂੰ ਥੱਲੇ ਆ ਸਾਰੇ ਗਲੇ ਹੀ ਆ
ਦਵਾਈ ਖਾਧੀ ਫੇਰ ਆ ਇੱਕ ਅੱਧਾ ਪਰੌਠਾ ਖਾ ਲਿਆ ਇੱਕ ਦਿਨ ਫੇਰ ਬੜਾ
ਪਤਾ ਕੀ ਗੱਲ ਆ ਆਪਾਂ ਥੋੜਾ ਜਿਹਾ ਪਰਹੇਜ਼ ਨਹੀਂ ਕਰਦੇ ਖਾਣ ਪੀਣ ਦਾ ਪਰਹੇਜ਼ ਨਹੀਂ
ਉਹੀ ਪਰਹੇਜ ਨਹੀਂ ਡਾਕਟਰ
ਲੋ ਜੀ ਅੱਜ ਦਾ ਬਲੌਗ ਬਹੁਤ ਜ਼ਿਆਦਾ ਵਧੀਆ ਹੋਣ ਜਾ ਰਿਹਾ ਹੈ ਤੇ ਹਾਂ
ਇਹ ਅੱਜ ਤਾਂ ਮੈਂ ਨਾ ਦਿਲ ਆਪਣੇ ਹੈਰੀ ਪਰੌਠੇ ਖਾਣਾ ਹੈ ਆਹੋ
ਹਾਂਜੀ ਪਰੌਂਠੇ ਆਹੋ ਸੱਚ ਪਾਪਾ ਦੇਖ ਲਓ ਦੋ ਦੋ ਪਰੌਂਠੇ ਖਾ ਜਾਂਦਾ ਮੁੱਲੀਆਂ ਵਾਲੇ ਵੱਡੇ ਵੱਡੇ
ਮੈਂ ਕੱਲ੍ਹ ਇੱਕ ਪਰੌਠਾ ਖਾਧੀ ਨਹੀਂ ਖਾਧਾ ਹੁਣ ਮੈਂ ਦੋ ਖਾ ਲੈਣੇ ਆ ਫੇਰ ਦੇਖੀ ਤੂੰ ਕੋਈ ਲੱਭੂ ਤੇ ਤੂੰ ਮਰਜ਼ੀ ਆ।
ਦੋ ਪਰੌਂਠੇ ਪਾਪਾ
ਉਹ ਵੀ ਜਿਹੜੇ ਜੋੜ ਕੇ ਲਾਈ ਦੇ ਆ ਕਹਿੰਦੇ ਹਜੇ ਮੈਨੂੰ ਇੱਕ ਭਾਜਿਆ ਤੇ ਪੁਰਾਣੀਆਂ ਖੁਰਾਕਾਂ ਹੁੰਦੀਆਂ ਦੇਖ ਲਾ
ਹਾਂ ਮੈਂ ਵੀ ਇੱਕ ਹੀ ਖਾਦਾ
ਤੇ ਗੱਲ ਏਦਾਂ ਵੀ ਪਰੌਠੇ ਵੀ ਐ ਮਜ਼ੇਦਾਰ ਵਾ ਆਲਸੀ ਦੇ
ਐ ਮਜ਼ੇਦਾਰ ਆਲਸੀ ਆਲਸੀ
ਆਸੀ
ਹਾਲੋ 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 ਹਾਲੋ
ਨਹੀਂ ਹਾਲੋ ਕਿਹੜੀ
ਹਾਲੋ ਤਾਂ ਬਣਦੀ ਆ ਬਾਹਰ ਮੂਲੀਆਂ ਵਾਲੇ
ਹਾਲੋ ਬਣਦੀ ਆ ਮੁੱਲੀਆਂ ਵਾਲੇ ਆ ਇਹ
ਇਹ ਮੂਲੀਆਂ ਨੇ ਮੈਂ ਹਜੇ ਦੇਖੇ ਹੀ ਨਹੀਂ ਮੂੰਹ 'ਚ ਪਾਏ ਨਹੀਂ।
ਆਇਆ
ਮੁੱਲੀਆਂ ਵਾਲੇ ਪਰੌਂਠੇ ਬਣਦੇ ਮੁੱਲੀਆਂ ਵਾਲੇ
ਇੱਧਰ ਹੁਣ ਇੱਧਰ।
ਮੂਲੀਆਂ ਗੰਢੇ ਖਲਾਰਾ ਪਾਇਆ ਆ
ਮੁੱਲੀਆਂ ਗੰਡੇ ਸਾਰੇ ਦੇਖ ਲਓ ਮੰਮੀ ਨੇ ਖਲਾਰਾ ਕਿੰਨਾ ਪਾਇਆ
ਤੇ ਲੈ ਹਾਂ ਖਲਾਰਾ ਪਿਆ ਕਈ ਪੱਕਦੇ ਆ
ਇਹ ਖਲਾਰਾ ਪੈ ਕੇ ਪੱਕਦੇ ਆ ਇਦਾਂ ਦਾ ਪੱਕਣਾ ਹੀ ਮੁੜ ਕੇ ਆ ਦੇ
ਇਹ ਖਲਾਰਾ ਪੈ ਕੇ ਪੱਕਦੇ ਆ
ਮੈਨੂੰ ਤੁੜਕਾ ਚੀਰ ਰੱਖਾ ਤੇ ਇਹਨੂੰ ਚੀਰ ਲਵੇਂਗੀ ਆਂਟੀ ਇਹਨੂੰ ਮੈਨੂੰ ਇਹਨੂੰ
ਹੈਂ
ਬੀਬੀ ਵੀ ਕੰਮ ਕਰਨ ਡਈ ਆ।
ਚੀਰਨਾ ਭੁਰਜੀ ਬਣਾਉਣੀ ਆਪਾਂ ਅੱਜ ਹਾਲੋਂ ਦੀ ਵਿੱਚ ਵਿੱਚ ਪਾਉਣੇ ਆਲੂ
ਉਹ ਖਾਈ ਜਾਂਦੀ ਆ ਪਿੱਛੇ
ਉਹ ਹਾਲੋਂ ਖਾਈ ਜਾਂਦੇ ਆ
ਆਹੋ ਉਹ ਖਾਈ ਜਾਂਦੀ ਆ
ਉਹ ਹਾਲੋਂ ਖਾਈ ਜਾਂਦੀ ਆ
ਉਹਨੂੰ ਬਾਏ ਹੋਈ ਆ
ਬਾਏ ਹੋਈ ਆ ਉਹਨੂੰ
ਆਹ ਦੇਖ ਇਦਾਂ ਹਾਲੋ ਕੱਢ ਕੱਢ ਕੇ ਪੱਤੇ ਹਾਲੋ ਮੇਥੀ ਤੇ ਇਹ ਸਵੇ ਸ਼ਾਮ ਨੂੰ ਆਲੂ ਪਾ ਕੇ ਬਣਾਉਣੀ ਆ।
ਹੂੰ
ਆਲੂ ਪਾ ਕੇ ਬਣਾਵਾਂਗੇ
ਸ਼ਾਮ ਨੂੰ ਇਹਦਾ ਕੀ ਬਣਦਾ ਹੁੰਦਾ ਆਲੂ ਪਾ ਕੇ ਉਹ ਜਿਹੜੀ ਮੇਥੀ ਬਣਦੀ ਹੁੰਦੀ ਮੇਥੀ ਜੀ
ਔਰ
ਮੇ ਪਰ
ਸੁੱਕੀ ਸਬਜ਼ੀ
ਭੁਰਜੀ ਜੀ ਜਿਹੜੀ ਆਲੂ ਦੀ ਹਰੇ ਰੰਗ ਦੀ ਪੱਤੇ ਤੋਂ ਹੀ ਹੁੰਦੀ ਆ
ਹਾਂ ਹਰੇ ਹਰੇ ਰੰਗ ਦੀ ਆ ਹੋਰ ਆ ਪਾਪਾ ਮੰਮੀ ਨੂੰ ਵੀ ਰੋਟੀ ਦੇ ਦੋ ਨਾ ਦਹੀਂ ਪਾ ਕੇ ਦੇਣਾ ਬਸ
ਬੀਬੀ ਕਿੰਨੀਆਂ ਖਾਣੀਆਂ
ਇੱਕ ਦੇ ਦੋ ਇੱਕ ਫੇਰ ਖਾ ਲੂੰ
ਲੈ
ਲਾ ਇੱਕ ਫੇਰ ਖਾ ਲੂੰ ਦੁਪਹਿਰ ਨੂੰ
ਨਹੀਂ ਹੁਣ ਨਾਲ ਲੱਗਦੇ ਦੋ ਖਾ ਲਾ ਤੂੰ
ਇੱਕ ਲਾ ਕੇ ਰੱਖ ਨਾਲ ਲੱਗਦੇ ਦੋਵੇਂ
ਫੇਰ ਘਬਰਾਹਟ ਨਾ ਹੋਵੇ ਘਬਰਾਹਟ ਨਾ ਹੋਵੇ ਮੈਨੂੰ
ਹੈ
ਘਬਰਾਹਟ ਆ ਘਬਰਾਹਟ ਤਾਂ ਹੋਣੀ ਆ
ਕੋਈ ਨੀ ਘਬਰਾਹਟ ਹੋਣ ਨੂੰ ਮੈਂ ਜੋ ਬੈਠਾ ਘਬਰਾਹਟ ਤਾਂ ਮੈਨੂੰ ਹੋ ਜਾਂਦੀ ਆ ਤੁਹਾਨੂੰ ਨੀ।
ਆਹ ਹਾਲੋਂ ਦੇਖੋ ਕਿੱਦਾਂ ਦੀ ਆ ਇਹ ਆਲੂ ਪਾ ਕੇ ਬਣਾਉਣੀ ਆ ਤੇ ਦੇਖਿਓ ਕਿੰਨੀ ਸਵਾਦ ਫੇਰ ਵੀ ਦਿਖਾਵਾਂਗੇ ਬਹੁਤ ਸੋਹਣੀ ਬਣਨੀ ਆ ਸਵਾਦ ਬਹੁਤ ਬਣਦੀ ਆ ਇਹ ਫਰਮਾਇਸ਼ ਨਾਲ ਮੰਗਾਈ ਆ
ਤੇ ਹਮ ਇਹ ਬ- ਜਦੋਂ ਬਣੀ ਹੋਈ ਫੇਰ ਵੀ ਦਿਖਾਵਾਂਗੇ ਕਿੱਦਾਂ ਦੀ ਬਣਦੀ ਆ ਹਮ ਉਹ ਹਮ
ਫਰਮੈਸ਼ ਨਾ
ਹੂੰ
ਚਲੋ
ਲਓ ਜੀ ਤੁਸੀਂ ਨਾ ਸਾਡਾ ਪਿਛਲਾ ਵਲੌਗ ਵੀ ਦੋਵੇਂ ਖੋਲ ਕੇ ਦੇਖਣੇ ਆ ਪਾਪਾ ਦੇ ਕੋਟ ਇਹੀ ਪਾਇਆ ਆਪਾਂ ਲਾਉਣਾ ਕਦੋਂ ਹੁਣ
ਉਹ ਕੋਟ ਇੱਕੋ ਹੀ ਹੁੰਦਾ ਥੱਲਿਓਂ ਦੀ ਤੇ ਚੇਂਜ ਡੇਲੀ ਕਰਨਾ ਇਹ ਉੱਪਰ ਦੀ ਜੈਕਟ ਇਦਾਂ ਹੀ ਹੁੰਦੀ ਆ ਇਹ ਮੇਰੀ ਫੇਵਰਟ ਆ
ਜੈਕਟ ਇਹ ਤਿੰਨ ਵਲੌਗ ਦੇ ਵਿੱਚ ਚੱਲੀ ਆ
ਆ ਫੇਰ
ਜਦੋਂ ਦੀ ਆਪਣੇ ਕੱਪੜਿਆਂ ਦੀ ਦੁਕਾਨ ਪਾਈ ਜੀ ਨਹੀਂ ਕਰਦਾ ਕੱਪੜਾ ਪਾਉਣ ਨੂੰ ਨਹੀਂ ਤਾਂ ਅੱਗੇ ਸਮਾਂ ਜ਼ਿਆਦੇ ਲਿਆ ਕੇ ਰੱਖ ਲਈਦੇ
ਇਹ ਤਾਂ ਪੰਡਾ
ਹਾਂ
ਹੁਣ ਆ ਆਹ ਹੀ ਪਾ ਲਈਦਾ
ਲਿਆ ਲਿਆ ਕੇ ਰੱਖੀਆਂ
ਪੰਡਾ?
ਆਹ ਹੀ ਆਹ ਹੀ ਪਾ ਲਈਦਾ, ਆਹ ਹੀ ਪਾ ਲਈਦਾ।
ਓਏ ਬੰਦਾ ਬਦਲਵੇ ਜੈਕਟ ਹਨਾ।
ਬਦਲ ਲੈਨੇ ਕੋਈ ਨਹੀਂ ਮੈਂ ਕਿਹੜਾ ਉੱਤੇ ਖੱਤਿਆਂ 'ਚ ਤੁਰਿਆ ਫਿਰਦਾ।
ਬਦਲਣੀ ਚਾਹੀਦੀ ਪਾਪਾ ਤੁਹਾਨੂੰ। ਮੈਂ ਫੇਰ ਵੀ ਬਦਲਣੀ ਚਾਹੀਦੀ ਨਵਾਂ ਬਲੌਗ ਕਿੰਨੇ ਜਣਿਆਂ ਨੇ ਦੇਖਣਾ ਬਲੌਗ?
ਗੱਲ ਇਹ ਆ ਵੀ ਗੰਦੇ ਨਹੀਂ ਹੁੰਦੇ ਹੈ
ਫੇਰ ਕੀ ਹੋਇਆ, ਉਹਨਾਂ ਨੂੰ ਪਤਾ ਹੀ ਹੁੰਦਾ। ਸਾਦਗੀ 'ਚ ਰਹਿਣਾ ਚਾਹੀਦਾ, ਫੈਸ਼ਨ ਦੀ ਦੁਨੀਆ ਤੋਂ ਦੂਰ ਰਹੋ।
ਲੈ ਫੈਸ਼ਨ ਦੀ ਦੁਨੀਆ ਕੱਪੜੇ ਫੈਸ਼ਨ ਵਾਲੇ ਵੇਚਦੇ ਆ
ਕੱਪੜੇ ਤੁਸੀਂ ਫੈਸ਼ਨ ਵਾਲੇ ਵੇਚਦੇ ਹੈ ਆ ਕੱਲ ਨਹੀਂ ਅੱਜ
ਉਹ ਤਾਂ
ਹੈ
ਨਹੀਂ ਦੱਸ ਦੇਣੀ।
ਹੈ
ਫੈਸ਼ਨ ਤੇ ਕੱਪੜੇ ਤੇ ਹੀ ਫੈਸ਼ਨ ਵਾਲੇ ਵੇਚਦੇ।
ਉਹ ਵੇਚਦੇ ਆ ਲੋਕਾਂ ਨੂੰ, ਮਤਲਬ ਆਪਣੇ ਯਾਰਾਂ ਦੋਸਤਾਂ ਲਈ ਵੇਚਦੇ।
ਹਾਂ
ਹੁਣ ਆਪਾਂ ਆਪ ਥੋੜਾ ਹੁਣ ਪਾਈ ਜਾਣੇ।
ਜੇ ਤੁਸੀਂ ਆਪ ਵਧੀਆ ਹੋਵੋਗੇ ਫੇਰ ਕੱਪੜੇ ਵਿਕੂਗੇ
ਬੁੱਢੇ ਕੀ ਕਰਦਾ ਉਹ ਬੁੱਢੇ ਕੀ ਕਰਦਾ
ਚੱਲ ਠੀਕ ਆ। ਅੱਛਾ ਆਪ ਵਧੀਆ ਹੋ ਜਵੇ ਯਾਰ, ਰੈਡੀ ਹੋ ਗਏ।
ਹੈ ਐਪ ਰੈਡੀ ਹੋ ਗਿਆ ਨਾ
ਉਹ ਬੁੱਢੇ ਕੀ ਕਰਦਾ ਨਾ ਕਾ
ਉਹ ਚੁੱਪ ਕਰ।
ਮੰਮੀ ਕੀ ਕ- ਇਹ ਆ ਬੰਦ ਕਰੀ ਮਾੜੀ
ਮੰਮੀ ਤੇ ਮੰਮੀ ਵੀ ਉਹਨਾਂ ਮਾਣਾ ਦੀਆਂ ਗੱਲਾਂ ਕਰੀ।
ਮਾਣਾ
ਨਹੀਂ ਇਹ ਤਿੱਖੀ ਜੀ ਅਗਲਿਆਂ ਕਹਣਾ ਉਹ ਮਗਰ ਕੀ
ਓਏ ਤਾਂ
ਗਲੇ ਪੈਣ ਡਿਆ ਜੀ ਗਲੇ ਕਾਲਾ ਸੰਘਿਆ ਦੇ ਵਿੱਚ ਮਾਣੋ ਉੱਪਰ ਨਾ ਚੱਲ ਜੀ। ਦੇ ਲੋ ਸਵੇਰੇ ਧੁੱਪ ਨਿਕਲੀ ਸੀ, ਹੁਣ ਮੀਂਹ ਪੈਣ ਲੱਗ ਪਿਆ। ਆਹ ਦੇ ਗਲੇ। ਹੋਰ ਕਹਿੰਦੇ ਸਿਆਲ ਨਹੀਂ ਜਾਣਾ ਹਜੇ ਇੰਨੀ ਜਲਦੀ। ਹਟ ਵੀ ਗਿਆ ਮੀਂਹ। ਬਸ ਇੰਨਾ ਕੀ ਪੈਣਾ ਸੀ। ਗਲੇ ਪਏ ਥੋੜੇ ਜਿਹੇ, ਬਸ ਖਤਮ। ਆਹ ਦੇ ਉਹ ਤਾਂ ਉਹ ਵੀ ਹੋਈ ਜਾਂਦੇ। ਉਹ ਆ ਦੇ, ਉਹ ਇੱਥੋਂ ਪਤਾ ਲੱਗਦਾ। ਮਾਣੋ ਚੱਲ ਤੂੰ ਥੱਲੇ। ਆ ਸਾਰੇ ਗਲੇ ਹੀ ਆ। ਇੱਧਰ ਵੀ ਗਲੇ ਪਏ ਆ। ਮੈਂ ਸਾਂ ਕੇ ਬਲੌਗ ਬਣਾਉਣ ਲਈ ਲੈ ਕੇ ਆਇਆ ਫੋਨ ਵੀ ਗਲੇ ਪਏ ਦਿਖਾ ਦਈਏ। ਉਹ ਗਲੇ ਹੀ ਪੈਣ ਹਟ ਗਏ। ਮੀਂਹ ਬੰਦ ਹੋ ਗਿਆ, ਬੰਦ ਹੀ ਹੋ ਗਿਆ ਮੀਂਹ ਹੁਣੇ ਹੀ 30 ਸਕਿੰਟਾਂ ਦੇ ਵਿੱਚ। ਲਓ ਜੀ, ਹੁਣ ਰਾਤ ਦਾ ਰਾਤ ਦਾ ਟਾਈਮ, ਸ਼ਾਮਾਂ ਪੈ ਗਈਆਂ 7 ਵਜ ਗਏ ਤੇ ਪਾਪਾ ਦੇ ਲੀਵਰ ਛੋਣ ਲੱਗ ਪਿਆ ਦਰਦ।
ਸੱਤ ਵਜੇ ਆ
ਕੀ ਹੋਇਆ ਪਾਪਾ?
ਤੂੰ ਹੀ ਕਰੋ ਯਾਰ, ਮੇਰਾ ਤਾਂ ਇਹ ਠੀਕ ਜਿਹਾ ਨਹੀਂ ਤੇ ਚਾਰ ਪੰਜ ਦਿਨ ਹੋ ਗਏ ਲੀਵਰ ਸਵੇਰੇ ਪਰੌਠਾ ਖਾ ਲਿਆ, ਬਹੁਤ
ਕੀ ਹੋਇਆ? ਮੁੱਲੀਆਂ ਵਾਲਾ
ਸਵੇਰੇ ਤਾਂ ਹਟਦਾ
ਮੰਦਾ ਹਾਲ
ਮਨੂ ਉਹ ਮਸਾਲਾ ਨਾ।
ਨਹੀਂ ਸੀਗਾ ਸਵੇਰੇ ਤਾਂ ਹਟਦਾ ਨਹੀਂ ਸੀਗਾ
ਪਤਾ ਨਹੀਂ ਵਿੱਚ ਮਸਾਲੇ ਮਸੂਲੇ ਪਾ ਲਏ, ਲੀਵਰ ਫੈਟੀ ਆ।
ਟੈਸਟ ਕਰਾਏ ਲੀਵਰ ਫੈਟੀ ਆਇਆ ਨਾ।
ਉਹ ਜਿੱਦਾਂ ਮਾੜਾ ਮੋਟਾ ਵੀ ਕੁਝ ਖਾਂਦੇ ਆ ਨਾ, ਮਤਲਬ ਪਚਦਾ ਹੀ ਨਹੀਂ, ਭੋਰਾ ਵੀ ਹੈ। ਦੋ ਤਿੰਨ ਦਿਨ ਮੈਂ ਠੀਕ ਰਿਹਾ, ਦਵਾਈ ਖਾਧੀ, ਫੇਰ ਇੱਕ ਅੱਧਾ ਪਰੌਠਾ ਖਾ ਲਿਆ ਇੱਕ ਦਿਨ, ਫੇਰ ਬੜਾ
ਪਤਾ ਕੀ ਗੱਲ ਆ, ਆਪਾਂ ਥੋੜਾ ਜਿਹਾ ਪਰਹੇਜ਼ ਨਹੀਂ ਕਰਦੇ।
ਉਹ ਹੀ ਪਰਹੇਜ ਨਹੀਂ ਕਰਦਾ।
ਖਾਣ ਪੀਣ ਦਾ ਪਰਹੇਜ਼ ਨਹੀਂ ਕਰਨਾ, ਨਾਲ ਬਰਾਬਰ ਖਾਣਾ। ਹੁਣ ਦੇ ਲਓ, ਪੰਜ ਦਿਨ ਪਹਿਲਾਂ ਠੀਕ ਨਹੀਂ ਸੀਗੇ, ਦਵਾਈ ਲਿਆਂਦੀ, ਥੋੜੇ ਦਿਨ ਠੀਕ ਰਿਹਾ। ਚਾਹ ਪੀ ਲਓ ਦੋ ਤਿੰਨ ਵਾਰੀ ਤੇ ਦਿਹਾੜੀ 'ਚ ਚਾਹ ਪੀਣਾ, ਫਿਰ ਜੀ ਕੀਤਾ ਉਹ ਆ ਗਿਆ, ਉਹ ਆ ਗਿਆ, ਕੌਫੀ ਪੀ ਲਓ। ਏਦਾਂ ਥੋੜੀ ਨਾ ਫੇ ਗੱਲਾਂ ਹੁੰਦੀਆਂ
ਪਰਹੇਜ ਦੀ ਨਹੀਂ ਗੱਲ, ਪਾਪੇ ਨੇ ਦੋ ਪਰੌਂਠੇ ਖਾ ਲਏ ਮੁੱਲੀਆਂ ਵਾਲੇ।
ਸਵੇਰੇ ਬੜਾ ਸੋਹਣਾ ਸੀ, ਜਿੱਦਾਂ ਮੈਂ ਤਿੰਨ ਚਾਰ ਦਿਨਾਂ ਬਾਅਦ
ਹੈ
ਹਾਂ ਹਲੇ ਪਾਪੇ ਨੂੰ ਕਹਿਣ ਡਿਆ ਸੀ
ਸਵੇਰੇ ਸਹੀ ਸੀ, ਮੈਂ ਕਿਹਾ ਚੱਲ ਅੱਜ ਪਰੌਠਾ ਖਾ ਲੈਣਾ। ਪਰੌਠਾ ਖਾਣ ਦੇ
ਆਹੋ
ਪਚਦਾ ਐ ਅਗਲਾ ਨਾ
ਵਿੱਚ ਹੀ ਏਦਾਂ
ਪਾਪੇ
ਦਾ ਹੋਰ ਕੀ ਏਦਾਂ
ਮੰਦਾ ਹਾਲ ਹੋ ਗਿਆ। ਸਵੇਰੇ ਦਾ ਜੇ ਭਾਪੇ ਨੂੰ ਸਮਾਂ ਕਹਿਣ ਡਿਆ ਸੀ, ਭਾਪਾ ਦੋ ਦੋ ਪਰੌਠੇ ਖਾਂਦਾ ਨਾ।
ਹੂੰ।
ਆਹੋ।
ਸਹੀ।
ਮਤਲਬ ਇਹ ਆ ਜਦੋਂ ਇੱਕ ਇੱਥੇ ਨਾ ਮਤਲਬ ਲੀਵਰ ਸੋਜ ਆਈ ਇੱਥੇ ਬੈਠਾ ਰਹਿਣਾ ਖਾ ਲੈਣਾ ਕੋ ਉੱਪਰ ਹੀ ਪਿਆ ਰਹਿੰਦਾ ਸਿਸਟਮ ਜਿੱਦਾਂ ਨਾ ਵੀ ਮਤਲਬ ਭੁੱਖ ਹੀ ਨਹੀਂ ਲੱਗਦੀ ਭੁੱਖ ਹੀ ਨਹੀਂ ਲੱਗਦੀ।
ਹੂੰ ਹਾਂ ਥੋੜੇ ਦਿਨ ਪਰਹੇਜ਼ ਕਰਕੇ ਜੂਸ ਪੀਓ ਨਾਰੀਅਲ ਪਾਣੀ ਪੀਵੋ।
ਹਾਂ। ਸਮਾਂ ਮੇਰਾ ਤਾਂ 5-6 ਕਿਲੋ ਭਾਰ ਵੀ ਘਟ ਗਿਆ ਅੱਗੇ ਨਾਲੋਂ।
ਚਲ ਉਹ ਤਾਂ ਸਹੀ ਗੱਲ ਆ ਘਟਣਾ
ਭਾਰ ਤਾਂ
ਉਹ ਵਧੀਆ
ਚਾਹੀਦਾ
ਘਟਣਾ ਚਾਹੀਦਾ ਹੁਣ ਇਦਾਂ ਲੀਵਰ 'ਚ ਸੋਜ ਪਾ ਕੇ ਭਾਰ ਘਟਾ ਲਾਂ।
ਗੱਲ ਆ।
ਇਹ ਜਿਹੜੇ ਲੋਕੀ ਜਿੰਮਾਂ 'ਚ ਜਾਂਦੇ ਉਹ ਸਦਾਈ ਆ ਨਾ।
ਸਹੀ ਆ ਨਹੀਂ ਨਹੀਂ ਇਦਾਂ ਤਾਂ ਨਹੀਂ ਸਿਹਤ ਹੁਣ ਸਿਹਤ ਠੀਕ ਰਵੇ ਭਾਰ ਫੇਰ ਹੀ ਘਟੇ ਹੈ ਨਾ।
ਕਹਿੰਦੀ ਭਾਰ ਤਾਂ ਘਟਣਾ ਚਾਹੀਦਾ ਆਹ ਉਹੀ ਤਾਂ ਗੱਲ ਆ ਹਨਾ।
ਹੂੰ ਸਹੀ ਗੱਲ
ਤੇ ਕਰੋ ਤੁਸੀਂ ਗੱਲਾਂ ਬਾਤਾਂ ਮੈਂ ਕੋਠੇ ਚੱਲਾਂ।
ਮੈਨੂੰ ਉਹ ਮਸਾਲਾ ਪਾਉਣਾ ਬੰਦ ਕਰ ਦੇ ਫਿਰ
ਆਪਾਂ ਕਿਹੜੇ ਲੋ ਜੀ ਹੁਣ ਪਾਪਾ ਠੀਕ ਨਹੀਂ ਸੀਗੇ। ਤੇ ਆਪਾਂ ਵੀ ਚੱਲੀਏ ਹੁਣ ਕੋਠੇ ਤੇ ਫੇਰ।
ਉਹ ਜਾਣਾ ਹੀ ਪੈਣਾ ਹੁਣ ਕੰਮ ਕੁਮ ਹੂੰ
ਤੇ ਮੰਮੀ ਨੇ ਦੁੱਧ ਬਣਾ ਲਿਆ ਈ ਉਹ। ਐਨ ਵਧੀਆ ਤਰ੍ਹਾਂ ਮਸਾਲੇ ਮਸੂਲੇ ਪਾ ਕੇ ਬੀਬੀ ਦੀ ਗੱਲ ਆ, ਹਨਾ?
ਮਸਾਲਾ। ਚਾਹ ਦਾ ਮਸਾਲਾ ਤਾਂ ਹੁਣ ਹੈ ਹੀ ਪਾਈ ਦਾ ਮਾੜਾ ਮੋਟਾ ਦੁੱਧ ਵਿੱਚ ਤਾਂ ਹੀ ਸਵਾਦ ਬਣਦਾ ਆ।
ਹੂੰ ਪਾਪੇ ਠੀਕ ਆ ਆ ਦੋ ਮਿੰਟਾਂ ਬੰਦ ਕਰ ਦੇ ਕਾਪੀ ਰੈਡੀ ਆ ਜਾਣਾ।
ਛੋਟੀ ਗੱਲ ਆ ਛੋਟੀ ਗੱਲ
ਹੈ ਇਹ ਕਾਹ ਦੇ ਲੋ ਮਾਣੋ ਖਿਡੌਣਾ ਹੀ ਆ। ਇਹ ਕਦੀ ਕੁਛ ਕਰਨ ਲੱਗ ਪੈਂਦੀ ਆ ਕਦੀ ਕੁਛ ਕਰਨ ਲੱਗ ਪੈਂਦੀ ਇਹਦਾ ਹੀ ਨਹੀਂ ਪਤਾ ਲੱਗਦਾ।
ਦੋ ਰੋਟੀਆਂ ਖਾ ਹਟੀ ਆ।
ਮਾਣੋ ਆ ਹਜੇ ਦੋ ਆ ਪਈਆਂ ਆ।
ਹੂੰ
ਮਾਣੋ!
ਇਹ ਉਧਰੋਂ ਚੱਕ ਕੇ ਲੈ ਗਿਆ
ਓਏ ਮੰਮੀ ਲਿਫਾਫਾ ਲੋਟੀ ਚੁੱਕ ਪਾਈ ਤੁਸੀਂ ਖਾਦਾ ਕੱਲਿਆਂ ਨੇ ਖਾ ਲਿਆ।
ਹਾਂ ਉਹ ਨਹੀਂ। ਉਹ ਕੁੜੀ ਨੂੰ ਦਿੱਤਾ
ਐ ਉਹ ਨਹੀਂ ਨਹੀਂ ਕੁੜੀ ਨੂੰ ਨਹੀਂ ਦਿੱਤਾ।
ਜਦੋਂ ਮੰਨੂ ਆਉਂਦੀ ਆ ਜਦੋਂ ਮੰਨੂ ਆਉਂਦੀ ਉਦੋਂ ਉਹਨੇ ਚਾਅ ਨਾਲ ਰੋਟੀਆਂ ਦੋ ਖਾ ਜਾਂਦੀ ਆ।
ਚਾਹ ਨਾਲ ਰੋਟੀਆਂ ਨਹੀਂ ਆਪ ਲੋਟੀ ਚੁੱਕ ਪਾਈ ਕੱਲੇ ਖਾ ਗਏ।
ਆਹ ਲੋਟੀ ਦਾ ਲੱਗਦੇ ਆ ਉਹਦੀ ਗੱਲ ਸੁਣ ਪਹਿਲਾਂ ਜਦੋਂ ਮੈਂ ਆਉਣੀ ਉਦੋਂ ਰੋਟੀ ਖਾਂਦੀ ਉਹ ਹੁਣ ਇਹ ਦੇਖਿਆ ਦੁੱਧ ਪੀਤਾ
ਉਦੋਂ ਰੋਟੀ ਖਾਂਦੀ ਆ
ਆਹ ਜੇ ਸਾਰੇ ਘਰ ਦੇ ਵਿੱਚ ਹੀ ਹੁੰਦੇ
ਨਾਲ ਹੀ।
ਇਹ ਤਕਾਲਾਂ ਨੂੰ ਰੱਜ ਕੇ ਸੌਂਦੀ ਆ ਜਿਹਨੇ ਘੱਟ ਹੀ ਸੌਂਦੀ ਆ
ਉਦੋਂ ਦੁੱਧ ਤੇ ਪੀਂਦੇ ਤਕਾਲਾ ਰੱਜ ਕੇ ਸੌਂਦੀ ਪਾਪਾ ਕਹਿੰਦਾ।
ਆਹੋ
ਤਕਾਲਾਂ ਨੂੰ ਰੱਜ ਕੇ ਪੈਂਦੀ ਆ ਤੇ ਫੇਰ ਸਭ ਕੁਝ ਖਾ ਜਾਂਦੀ ਆ।
ਪਾਪੇ ਸਵੇਰੇ ਮੂਲੀ ਵਾਲੇ ਪਰੌਂਠੇ ਖਾਦੇ ਕੋਈ ਦਰਦ ਦੁਰਦ ਨਹੀਂ ਹੋਈ?
ਨਹੀਂ ਨਹੀਂ ਠੀਕ ਰਿਹਾ ਕੰਮ।
ਪਾਪਾ ਦੇ ਦਰਦ ਹੋਣ ਲੱਗ ਪਈ ਇੱਕ ਪਰੌਂਠੇ ਨਾਲ ਹੀ।
ਉਹ ਪਾਪਾ ਕੁੰਜਲਾ ਜਾ ਹੈ ਕੁੰਜਲਾ ਜਾ ਵੀ ਦੇ ਛੱਡ ਸਾਰਾ
ਹੈਂ? ਆਹੋ।
ਉਹ ਚਲਾ ਦੇ ਮੈਂ ਬਾਜ ਹੌਲੀ ਕਰ ਦਿੰਦੀ ਆ, ਚਲਾ ਦੇ
ਨਿੱਕੀ ਨਿੱਕੀ ਗੱਲ ਤੇ ਕੀ ਚਲਾ
ਉਹ ਮੈਂ ਕਿਹਾ ਖੜਿਆ ਦੂਜੇ ਆ ਜਿਹੜੀ ਆਂਦੀ ਆ ਸਮੈਕ ਕੀ ਉਹਨੂੰ ਕਹਿੰਦੇ ਆ। ਹਾਲੋ ਹਾਲੋ ਕਿ ਕੀ ਨਹੀਂ
ਸਮੈਕ? ਹਾਲੋ ਸਮੈਕ ਕਹੀ ਜਾਂਦਾ ਪਾਪਾ।
ਹਾਲੋਂ ਸਵੇਰ ਨੂੰ ਬਣਾਉਣੀ
ਹਾਲੋ ਹਾਲੋ।
ਹਾਲੋ ਮੈਂ ਕਿਹਾ ਖਰੇ ਹਾਲੋ ਨਾ ਤੇ ਤੁਸੀਂ ਕਹਿਣ ਲੱਗੇ ਮੂਲੀਆਂ ਤੇ ਮੈਂ ਇਹ ਖਾ ਕੇ ਨਹੀਂ ਦੇਖਿਆ ਨਾ ਪਤਾ ਲੱਗਦਾ ਸੀ।
ਕੋਈ ਨਾ ਹਜੇ ਮੁੱਲਿਆ ਦੇ ਲੋ ਹੁਣ ਚੜ ਚੱਲੀ ਆ ਉੱਤੇ। ਇਹਨੇ ਬੀਬੀ ਨਾ ਪੈਣਾ ਬੀਬੀ ਨਾ ਪੈਣਾ ਇਹਨੇ
ਚਲੋ ਕੋ ਚਲੋ ਉਤਰੋ ਚਲੋ ਕੋਠੇ ਤੇ। ਕੋਠੇ ਚਲੋ ਮੇਰੇ ਨਾਲ ਨਹੀਂ ਪੈਣਾ ਹੁਣ ਦਿਨੇ ਮੇਰੇ ਨਾਲ ਰਾਤ ਨੂੰ ਐਰੀ ਨਾ। ਚਲੋ ਚਲੋ ਆਹੋ ਰਾਤ ਨੂੰ ਐਰੀ ਨਾ ਦਿਨੇ ਮੇਰੇ ਨਾਲ।
ਚਲੋ ਚਲੋ ਲੈ ਹਾਂ।
ਉਹਦਾ ਹੈ ਇਹ ਕਹਿੰਦੇ ਨਿੱਕੀ ਜਿਹੀ ਰਹਿਣੀ
ਇਹ ਭਿੰਡੀਏ ਜੀ
ਆਹ ਦੇ ਉਹ ਚੜ ਚੱਲੀ ਚੜ ਚੱਲੀ ਚੜ ਚੱਲੀ।
ਉਹਦਾ
ਚੱਲ ਉੱਤਰ ਆ ਜਾ ਚੱਲੀਏ ਕੋਠੇ ਤੇ ਆ ਜਾ ਮੈਂ ਕੋਠੇ ਤੇ ਚੱਲੀ ਆ ਜਾ।
ਉਹ ਲਾਤੀ ਬੀਬੀ ਨੇ
ਨਿਗਾਹ ਜਿਹੀ ਰਹਿਣੀ ਆ ਕਹਿੰਦੇ ਸੀ, ਪਰ ਫਿਰ ਵੀ ਚੰਗੀ ਹੋ ਗਈ ਆ।
ਮੈਨੂੰ ਸਾਹ ਕੱਢ ਦਵਾਂ
ਆਹੋ ਵੱਡੀ ਹੋ ਗਈ ਵਾਵਾ। ਬਾਜ ਘੱਟ ਰੱਖੀ ਬੀਬੀ।
ਸੇਵਾ ਚੰਗੀ ਹੋਈ ਨਾ।
ਬੀਬੀ ਹੁਣੀ ਦੇਖਣ ਡਿਆ ਡੀਡੀ ਪੰਜਾਬੀ।
ਸਿਹਤਾਂ ਨਹੀਂ ਠੀਕ ਰਹਿੰਦੀਆਂ ਨੂੰ ਹਾਂ ਹਾਂ।
ਡੀਡੀ ਪੰਜਾਬੀ ਛਣਕ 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 ਹਨਾ?
ਆ ਬਾਜ ਚੰਗੀ ਆ ਗਾਣਾ ਯਾਰ ਕਰਦੇ ਬਾਜ ਉਹ ਕਰਦੇ ਤਾਂ ਰਹਿ।
ਨਾ ਹੁਣ ਬਾਹਰ ਤੇ ਚਲੋ ਹੁਣ ਆਪਾਂ ਵੀ ਚੱਲੀਏ ਕੋਠੇ ਤੇ ਤੇ ਕੋਠੇ ਤੇ ਜਾ ਕੇ ਬਾਕੀ ਦੁੱਧ ਤੇ ਪੀਏ। ਮਾਓ।
ਚੱਲ ਮਾਨਾ ਨਾ ਭਿੰਡੀ
ਬੱਤੀ ਬੁਝਾਤੀ ਹਨੇਰਾ ਹੋਣ ਲੱਗ ਪਿਆ।
ਇਹ ਭਿੰਡੀ ਇਹ ਹਾਲੋ।
ਆ ਕੀ ਪਿਆ ਮੰਮੀ ਆਹ? ਇਹ ਤਾਂ ਮੈਨੂੰ ਦੂਜੀ ਲੱਗਦੀ ਮੇਥੀ ਜੀ। ਉਹ ਮੇਥੀ ਨਹੀਂ ਉਹ ਦੂਜੀ ਧਨੀਆ
ਮੇਥੇ ਵੀ ਆ। ਧਨੀਆ ਨੇਗਾ ਇਹ ਮੇਥੇ ਆ।
ਏਦਾਂ ਦਾ ਕੋਈ ਰੋਟੀ ਜਿਹਦੇ ਵੀ ਏਦਾਂ ਭੁੱਕਦੇ ਹੁੰਦੇ ਬਾਹਰ ਰੈਸਟੋਰੈਂਟ
ਅੱਛਾ ਉਹ ਧਨੀਆ ਹੁੰਦਾ। ਇਹ ਹੈਗੀ ਹਾਲੋ ਕੱਲ ਭੁਰਜੀ ਬਣਾਉਣੀ ਆ।
ਕਾਲੂ ਭੁਰਜੀ ਬਣਾਉਣੀ ਤੇ ਬਲੌਗ ਸਾਡੇ ਲਾਈਕ ਕਰ ਦਿਆ ਕਰੋ ਲਾਈਕ ਨਹੀਂ ਕਰਦੇ।
ਹੋਰ ਬਾਕੀ ਕਿਉਂ ਲਾਈਕ ਕਰਦੇ ਪਰ ਸਬਸਕ੍ਰਾਈਬ ਕਰੋ ਵਿਊ ਦਵੋ।
ਘੱਟ ਕਰਦੇ ਸਬਸਕ੍ਰਾਈਬ ਨਾ ਕਰੋ ਵਿਊ ਦਵੋ ਤੇ ਲਾਈਕ ਕਰੋ।
ਹੂੰ ਹਾਂ ਸਬਸਕ੍ਰਾਈਬ ਨਾ ਕਰੋ ਦੇਖ ਕੇ ਦੇਖ ਕੇ ਜਾਇਆ ਕਰੋ।
ਸਬਸਕ੍ਰਾਈਬਰ ਬਹੁਤ ਆ। ਜਿੰਨੇ ਸਬਸ- ਜਿੰਨੇ ਸਬਸਕ੍ਰਾਈਬਰ ਉਹਨੇ ਵਿਊ ਨੇ।
ਆਹੋ ਹਨਾ ਕਈ ਸਾਨੂੰ ਕਹੀ ਜਾਂਦੇ ਫੇਰ ਅਗਲਾ ਸਾਡਾ ਦਿਮਾਗ ਖਰਾਬ ਹੈ ਇਦਾਂ ਬੇਵਕੂਫ
ਜਿੰਨੇ ਸਬਸਕ੍ਰਾਈਬਰ ਉਹ ਚ 30% ਵੀ ਦੇਖਣ ਲੱਗ ਪਏ ਤੇ ਵਿਊ ਕਿੰਨੇ ਹੋਣੇ ਆ?
ਸਹੀ ਗੱਲ ਆ ਬਹੁਤ ਵਿਊ ਹੋਣੇ ਆ ਫੇਰ ਵੀ।
1.5 ਲੱਖ ਚ
ਜਿੰਨੇ ਸਾਡੇ ਸਬਸਕ੍ਰਾਈਬਰ ਆ
ਹੁਣ ਮੇਰੇ ਪੁੱਤ ਨੂੰ ਜਾ ਕੇ ਕੋਠੇ ਤੇ ਦੇਖੋ।
ਪੁੱਤ ਨੂੰ ਜਾ ਕੇ?
ਆਹੋ।
ਬੀਬੀ ਕਹਿੰਦੀ ਪੁੱਤ ਨੂੰ ਜਾ ਕੇ ਕੋਠੇ ਦੇਖੋ
ਦੇਖੋ ਉਹ
ਦੇਖੋ
ਦੇਖੋ
ਤਾਂ ਸੌ ਵੀ ਗਿਆ ਹੋਣਾ
ਦੇਖੋ ਮੇਰੇ ਪੁੱਤ ਨੂੰ ਜਾ ਕੇ ਕੋਠੇ ਠੀਕ ਠਾਕ ਆ।
ਸੌ ਵੀ ਗਿਆ ਹੋਣਾ ਪਾਪਾ ਤਾਂ ਠੀਕ ਠਾਕ ਉਹਨੂੰ ਕੀ ਹੋਣਾ ਆ ਆਹੋ ਉਹਨੂੰ ਕੀ ਹੋਣਾ
ਉਦਾਂ ਤਾਂ ਠੀਕ ਆ ਦਗੜ ਦਗੜ ਕਰਦਾ ਆ। ਉਦਾਂ ਹੀ ਬਸ ਕਈ ਵਾਰੀ ਏਦਾਂ ਕਰਦਾ।
ਚਲ ਠੀਕ ਆ ਓਕੇ ਬਾਏ ਕੱਲ ਦੇ ਬਲੌਗ 'ਚ ਮਿਲਦੇ ਆ ਤੇ ਚੈਨਲ ਸਬਸਕ੍ਰਾਈਬ ਰਹਿਣ ਦਿਓ ਕਰਨ ਨੂੰ
ਆ ਹੈਰੀ ਮੇਰਾ ਫੋਨ ਵੀ ਗੇਟ।
ਉਹ ਕਹਿੰਦੀ ਨੀ।
ਬਾਕੀ ਤੁਹਾਡੀ ਮਰਜ਼ੀ ਤੁਹਾਨੂੰ ਸਾਡੇ ਨਵੇਂ ਨਵੇਂ ਬਲੌਗ ਦੇਖਿਆ ਕਰਨੇ ਤੇ ਕਰ ਲਿਓ ਤੇ ਲਾਈਕ ਕਰ ਦਿਓ ਤੇ ਓਕੇ ਬਾਏ।